ਬਹਿ ਜਾਓ ਤੁਸੀਂ, ਆਉਣ ਲੱਗਾ ਵਾ। ਤੁਸੀਂ ਉਧਰ ਨੂੰ ਨਹੀਂ ਵੇਖਣਾ, ਤੁਸੀਂ ਇੱਧਰ ਵੇਖੋ। ਅਨੇਹਾ ਲੈ ਆ ਪਾਰਸਲ। ਨਹੀਂ, ਉਧਰ ਤੁਹਾਨੂੰ ਖੜਾਕਾ ਵੀ ਆਊਗਾ ਨਾ, ਉਧਰ ਵੇਖਣਾ ਨਹੀਂ ਹੈਗਾ। ਹਿੰਮਤ ਵੀ ਲੈਣ ਗਿਆ ਨਾਲ, ਵੇਖਿਓ ਨਾ ਪਲੀਜ਼। ਆ ਜਾਓ, ਆ ਜਾ। ਤੁਹਾਨੂੰ ਕੀ ਲੱਗਦਾ ਕੀ ਹੋਊਗਾ? ਭੱਜ ਕੇ ਆ ਜਾਓ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ।
ਉਹ ਬੱਲੇ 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 ਬੱਲੇ, ਇਹ ਕਿੱਥੋਂ ਆਏ ਆ? ਇਹ ਕਿੱਥੋਂ ਆਏ ਆ? ਲੈ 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 ਲੈ
ਇਹ ਪਾਰਸਲ ਆ ਤੁਹਾਡਾ।
ਲੈ ਲੈ ਲੈ
ਕਿਵੇਂ ਦਾ ਲੱਗਾ ਸਾਡੇ ਸਰਪ੍ਰਾਈਜ਼?
ਇਹ ਕਿੱਥੋਂ ਆਏ ਆ? ਲੈ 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 ਲੈ, ਇਹ ਕਿੱਥੋਂ ਆ ਗਏ? ਤੁਹਾਡੀ ਭਲੀ ਹੋ ਰੇ ਓਏ, ਆਏ ਓਏ, ਇਹ ਕਿੱਥੋਂ ਆ ਗਏ? ਮੈਨੂੰ ਦੱਸਿਆ ਨਹੀਂ। ਇਹ ਪਾਰਸਲ ਬੜਾ ਤਗੜਾ ਇਹਦੇ, ਇਹ ਪਾਰਸਲ ਹੀ ਬੜਾ ਤਗੜਾ ਵਾ।
ਕਿਵੇਂ ਦਾ ਲੱਗਾ ਸਾਡੇ ਸਰਪ੍ਰਾਈਜ਼?
ਲੈ, ਕਿੱਥੋਂ ਆਏ ਤੁਸੀਂ? ਕਿੱਥੋਂ ਆਏ ਤੁਸੀਂ?
ਅਸੀਂ ਕਰੋ।
ਨਹੀਂ, ਇਹ
ਤੇ ਬਹਿ ਜਾਓ ਹੁਣ।
ਇਹਨਾਂ ਨਾਲ ਸਰਪ੍ਰਾਈਜ਼ ਕੀਤਾ ਸੀ?
ਹਾਂਜੀ।
ਲੈ ਲੈ ਲੈ, ਮੈਨੂੰ ਪਤਾ ਹੀ ਨਹੀਂ ਮੇਰੇ ਕਿੱਥੋਂ ਆ ਗਿਆ ਇਹ ਸਰਦਾਰ ਸਾਹਿਬ? ਇੱਧਰ ਤੇ ਆਓ। ਮੈਨੂੰ ਤਾਂ ਇਸ ਤਰ੍ਹਾਂ ਹੀ ਤਾਂ ਮੈਨੂੰ ਸਹੀ ਗੱਲ ਜੇ ਵੈਸੇ ਮੈਨੂੰ ਇਸ ਤਰ੍ਹਾਂ ਲੱਗਦਾ ਤਾਂ ਸੁਪਨਾ ਆਉਂਦਾ ਮੈਨੂੰ ਹੈ। ਕਿੱਥੇ ਹੈ? ਕਿੱਥੇ ਹੈ? ਹੈਂ?
ਹਰ ਵਾਰੀ ਤੁਸੀਂ ਕਹਿੰਦੇ ਹੁੰਦੇ ਨਾ ਕਿੱਦਾਂ ਦਾ ਲੱਗਾ ਸਾਡਾ ਸਰਪ੍ਰਾਈਜ਼, ਐਤਕੀ ਤੁਹਾਨੂੰ ਕਿੱਦਾਂ ਦਾ ਲੱਗਾ?
ਨਹੀਂ, ਵੈਸੇ ਮੈਨੂੰ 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 ਇਹ ਚੀਜ਼ ਦਾ ਕੋਈ ਆਈਡੀਆ ਹੀ ਨਹੀਂ।
ਨਹੀਂ ਤੁਸੀਂ, ਮੈਂ ਜਿਵੇਂ ਤੁਹਾਨੂੰ ਕਹਿਣ ਡਈ ਸੀ ਪਾਰਸਲ ਵੱਲੋਂ, ਤੇ ਤੁਹਾਨੂੰ ਕੀ ਲੱਗਣ ਦਿਆ ਸੀ, ਕੀ ਹੋ ਸਕਦਾ?
ਮੈਂ ਮੈਨੂੰ ਇਹ ਨਹੀਂ ਮੈਨੂੰ ਪਤਾ ਕਿ ਪਾਰਸਲ ਕੀ। ਸਰਦਾਰ ਸਾਹਿਬ ਕਿੱਥੇ ਆ?
ਅਗਲਾ ਦੁੱਡੀ ਡੀਕਣ ਡਿਆ ਤੁਹਾਡੀ ਵੀ, ਵੀਰ ਜੀ ਆਉਂਦੇ ਦੁੱਡੀ ਲੈਣੀ।
ਮੈਨੂੰ ਬੜੀ ਇਹ ਬੜੀ ਕਿੱਥੇ ਇੱਥੇ ਉੱਤੇ ਆਏ ਜਵਾਨ ਕਰਦਾ ਤੁਸੀਂ ਸਾਰੇ ਜਣੇ ਘਰੋਂ ਹੋਏ ਨੀ?
ਚਾਹ ਪਾਣੀ ਪੀ ਆਏ ਘਰੋਂ।
ਹਾਂਜੀ, ਅਸੀਂ ਤਾਂ ਆਏ ਆ ਤੇ ਸਾਢੇ ਸੱਤ ਦੇ, ਹਾਂ, ਸਾਢੇ ਪੰਜ।
ਹੂੰ। ਪੰਜ, ਪੰਜ, ਸਾਢੇ ਪੰਜ।
ਅੱਛਾ,
ਹਾਂਜੀ, ਉਦੋਂ ਦੀ ਤੁਹਾਡੀ ਵੇਟ ਕਰਨ ਦੇ ਆਪਾਂ।
ਤੁਹਾਡੀ ਭਲੀ ਜੇ ਤੁਸੀਂ ਆਪੇ ਕਰ ਜਾਂਦੇ। ਲੈ, ਉਹ ਬਾਅਦ ਚ ਯਾਰ, ਉਹ ਲੈ, ਇਹ ਭਾਈ ਕਹੀ ਜਾਂਦੇ ਜੇ। ਉਹ ਤੁਹਾਡੀ ਭਲੀ ਹੋ ਜੇ ਓਏ। ਉਹ ਨਹੀਂ ਕਰਨੀ, ਠੀਕ ਹੈ ਨਾ? ਉਹ ਤੈਨੂੰ ਆ ਉਹ ਨਹੀਂ ਕਰਨੀ।
ਮੈਂ ਫੇਰ ਵੇ ਹਟਾਓ ਇਹਨੂੰ, ਇਹ ਪਾਰੀ ਕਰੀ ਜਾਂਦਾ ਮੈਨੂੰ। ਤੇਰੀ ਪਾਰੀ ਪਹਿਲੋਂ ਤਿਆਰ ਹੁੰਦੀ ਆ। ਉਹ ਢਾਹ ਵੀ ਲੈਣਾ ਤੈਨੂੰ ਮੈਂ। ਅੱਛਾ।
ਹੁਣ ਚੱਲੇ ਆ ਖਾਣਾ ਖਾਣ। ਵੀਰ ਜੀ ਹੁਣੀ ਕਹਿੰਦੇ ਅੱਜ ਤੁਹਾਨੂੰ ਬਾਹਰੋਂ ਖਾਣਾ ਖਵਾਉਣਾ ਆ, ਤੇ ਵੀਰ ਜੀ ਹੁਣੀ ਵੀ ਆ ਗਏ।
ਚਲੋ ਜੀ।
ਠੀਕ ਹੈ ਨਾ, ਠੀਕ ਹੈ ਨਾ ਇਹ?
ਪਾਣੀ ਪਾਣੀ।
ਤੇ ਆ ਖਾਣੀ?
ਹਾਂਜੀ।
ਹਮ,
ਬਸ ਬਸ, ਹਿੱਲਣਾ ਨਹੀਂ, ਹਿੱਲਣਾ ਨਹੀਂ।
ਆ ਗਿਆ, ਆ ਗਿਆ, ਆ ਗਿਆ।
ਚਲੋ ਜੀ।
ਬਸ ਬਸ ਬਸ।
ਲੈ ਉਹਦੇ ਪਹਿਲਾਂ ਪੀੜ ਹੋਣ ਡਈ ਹੈ।
sukhraj ਦੇ ਕਿੰਨੀ ਹੈ?
ਪੰਜ ਸਾਲ। ਲੈ ਤੇਰਾ ਮੈਂ ਲੈਣੀ।
ਤੁਸੀਂ ਮੇਰੇ ਪੀੜ ਨਹੀਂ ਕਰਨੀ।
ਚੱਲ ਠੀਕ ਹੈ, ਮੈਂ ਲੈਣੀ। ਮੁੱਠੀ ਕੁੱਟ ਕੇ ਬੰਦ ਕਰ ਲਾ।
ਇਹਨੇ ਪੀੜ ਬੜੀ ਹੋਣੀ ਆ, ਇਹਨੇ ਪੀੜ ਬੜੀ ਹੋਣੀ ਆ।
ਹੈ ਨਹੀਂ ਨਾ ਉਹ ਕੋਲ ਆਈ, ਉਹਦੇ ਸਟਿੱਕਰ ਲਾ ਦੀ।
ਇੱਧਰ ਆ।
ਇੱਕ ਮੈਂ ਲਾਸਟ ਵਿੱਚ ਤੁਹਾਨੂੰ ਸਾਰਿਆਂ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦਾ ਵਾਂ ਕਿ ਜਿਨ੍ਹਾਂ ਕਰਕੇ ਜਿਨ੍ਹਾਂ ਕਰਕੇ ਅਸੀਂ ਸਾਰੇ ਜਣੇ ਬਹੁਤ ਬੜੇ ਖੁਸ਼ ਹੁੰਨੇ ਆ ਕਿ ਇੱਕ ਬੱਚਾ ਜਿਹੜਾ ਤੁਸੀਂ ਅਕਸਰ ਅਕਸਰ ਵੇਖਦੇ ਜੇ ਸਾਡੇ ਚੈਨਲ ਦੇ ਉੱਤੇ ਕਿ ਜਿਹੜਾ ਬੱਚਾ ਆਪਣੀ ਤੋਤਲੀਆਂ ਗੱਲਾਂ ਕਰਕੇ, ਉਸ ਭੈਣ ਦੇ ਦੁੱਖ ਕਰਕੇ, ਛੋਟੀ ਬੱਚੀ ਦੀਆਂ ਗੱਲਾਂ ਐਸੀਆਂ ਐਸੀਆਂ ਟੁੰਬ ਜਾਂਦੀਆਂ ਨੇ ਜਿਸ ਜਿਸ ਕਰਕੇ ਸਾਨੂੰ ਉਹਨਾਂ ਦੇ ਘਰ ਜਾ ਕੇ ਸੇਵਾ ਕਰਨੀ ਪੈਂਦੀ ਹੈ। ਇਸੇ ਕਰਕੇ ਅੱਜ ਪੁੱਛਦੇ ਆ ਸਰਦਾਰ ਸੁਖਰਾਜ ਸਿੰਘ, ਜਿਹੜੇ ਕਿ ਕੱਲ ਕੱਲ ਦੇ ਸਾਡੇ ਕੋਲ ਆਏ ਨੇ। ਸੁਖਰਾਜ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ ਫਤਿਹ ਫਤਿਹ। ਅੱਜ ਪਹਿਲੀ ਵਾਰੀ ਮੇਰੇ ਕੋਲ ਉਤਰਾਂ ਦੇ ਸਾਸੀ ਕੇ ਬੁਲਾਉਂਦਾ ਹੁੰਦਾ, ਉਹ ਵੀ ਕਿਸੇ ਦੇ ਕਹਿਣ ਦੇ ਉੱਤੇ। ਅੱਜ ਮੇਰੇ ਕਹਿਣ ਦੇ ਉੱਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਤੀ ਹੈ। ਭੈਣ Simran ਆਈ ਆ, Harman ਆਈ ਆ, ਹੈ ਜਿਹੜੀਆਂ ਕਿ ਜਿਹੜੀ ਪਿਛਲੀ ਵਾਰ ਇੱਕ ਗੱਲ ਕਹੀ ਸੀ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਤੁਸੀਂ ਮੇਰੇ ਮੰਮਾ ਜੇ ਤੇ ਤੁਸੀਂ ਮੇਰੇ ਪਾਪਾ ਜੇ, ਹਨਾ, ਉਹ ਗੱਲ ਸਾਨੂੰ ਵੀ ਟੁੰਬ ਕੇ ਰੱਖਤੀ ਸੀ ਤੇ ਤੁਹਾਡੇ ਵਰਗੇ ਸੰਗਤਾਂ ਜਿਹੜੇ ਸਰੋਤੇ ਵੇਂਹਦੇ ਨੇ ਨਾ, ਉਹਨਾਂ ਨੂੰ ਵੀ ਟੁੰਬ ਕੇ ਰੱਖਤੀ। ਕਿ ਮੈਨੂੰ ਬੜੇ ਕਮੈਂਟ ਆਏ ਸੀ ਜਿਸ ਜਿਹਨਾਂ ਕਮੈਂਟਾਂ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਦੁੱਖ ਜ਼ਾਹਰ ਕੀਤਾ ਸੀ। ਉਹਨਾਂ ਨੇ ਐਸਾ ਐਸਾ ਪ੍ਰੇਮ ਜ਼ਾਹਰ ਐਸੇ ਐਸੇ ਤਿੰਨ ਬੱਚਿਆਂ ਨੇ ਕੀਤਾ ਸੀ। ਮੈਂ ਚਾਹੁੰਦਾ ਵਾਂ ਕਿ ਐਸੇ ਸਾਰੇ ਪਰਿਵਾਰਾਂ ਦੇ ਲਈ ਤੁਸੀਂ ਸਾਰੇ ਜਾਣੇ ਪ੍ਰੇਮ ਜ਼ਾਹਰ ਕਰਿਆ ਕਰੋ, ਕਿਉਂਕਿ ਇਹ ਕੋਈ ਆਮ ਪਰਿਵਾਰ ਨਹੀਂ ਹੈਗੇ, ਇਹ ਉਹ ਪਰਿਵਾਰ ਨਹੀਂ ਹੈਗੇ ਕਿ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਸਾਰਾ ਕੁਝ ਹੈਗਾ ਵਾ, ਇਹਨਾਂ ਪਰਿਵਾਰਾਂ ਦੇ ਵਿੱਚ ਪੱਖੇ ਤੱਕ ਨਹੀਂ ਹੈਗੇ। ਹਾਂਜੀ, ਕਿੱਦਾਂ ਲੱਗ ਰਿਹਾ ਭੈਣ?
ਬਹੁਤ ਵਧੀਆ ਵੀਰ ਜੀ।
ਆ ਫੜ ਲਓ। ਹਾਂਜੀ, ਖੜੇ ਹੋਵੋ ਤੁਸੀਂ, ਸਟੈਂਡ ਅਪ। ਹਾਂਜੀ, ਤੁਸੀਂ ਦੱਸੋ, ਉਧਰ ਜਾਣਾ? ਅੱਛਾ ਅੱਛਾ, ਠੀਕ ਹੈ। ਹਾਂਜੀ, ਕਿੱਦਾਂ ਲੱਗ ਰਿਹਾ ਫਿਰ?
ਬਹੁਤ ਵਧੀਆ ਵੀਰ ਜੀ।
ਹਾਂ, ਕੁਛ ਕਹਿਣਾ ਚਾਹੋ?
ਬਸ ਸਭ ਵਧੀਆ।
ਗਰਮੀ ਬੜੀ ਜ਼ਿਆਦੀ ਹੈ, ਹੈਨਾ?
ਹਾਂਜੀ।
ਗਰਮੀ ਬੜੀ ਜ਼ਿਆਦਾ। ਤੁਹਾਨੂੰ ਅਕਸਰ ਲੋਕੀ ਜਿਹੜੇ ਆ ਸੰਗਤ ਭੈਣਾਂ ਜਿਹੜੀਆਂ ਖਾਸ ਕਰ ਤੁਹਾਨੂੰ ਬਹੁਤ ਜ਼ਿਆਦਾ ਵੇਂਹਦੀਆਂ। ਅੱਜ ਤੁਸੀਂ ਇੱਥੇ ਆਏ ਤੇ ਸਾਡਾ ਖੁਸ਼ੀ ਦਾ ਮਾਣ ਤੁਸੀਂ ਵਧਾਇਆ ਵਧਾਇਆ ਕਿ ਨਹੀਂ, ਹਨਾ?
ਹਾਂਜੀ। ਹਾਂਜੀ।
ਇਸੇ ਕਰਕੇ ਸਾਨੂੰ ਬੜੀ ਜ਼ਿਆਦਾ, ਮੈਨੂੰ ਬੜੀ ਮੈਨੂੰ ਬੜੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਦੋ ਭੈਣਾਂ ਤੇ ਮੇਰਾ ਛੋਟਾ ਪੁੱਤ ਆਇਆ ਮੇਰਾ, ਹੈਂ।
ਹਾਂਜੀ। ਹਾਂਜੀ।
ਹਾਂ, ਚਲੋ ਠੀਕ ਹੈ ਭੈਣ, ਬੈਠੋ।
ਹਾਂਜੀ। ਓਕੇ।